ਝੋਨੇ ਦੀ ਫਸਲ ਜਿਹੜੀ ਲੌਂਗ ਟਾਈਮ ਦੀ ਹੈ, 60, 65, 70 ਦਿਨਾਂ ਤੱਕ ਜਾ ਰਹੀ ਹੈ। ਉਹਦੇ ਵਿੱਚ ਬਾਸਮਤੀ ਵੀ ਆਉਂਦੀ ਹੈ ਲੌਂਗ ਟਾਈਮ ਦੀ ਤੇ ਪਰਮਲ ਕਿਸਮਾਂ ਵੀ ਆਉਂਦੀਆਂ ਨੇ। ਹੁਣ ਕਿਸਾਨ ਭਰਾ ਉੱਲੀ ਰੋਗਾਂ ਬਾਰੇ ਸਵਾਲ ਕਰ ਰਹੇ ਆ, ਸੁੰਡੀ ਵਾਸਤੇ ਸਵਾਲ ਕਰ ਰਹੇ ਆ, NPK ਬਾਰੇ ਤੇ ਤੇਲੇ ਬਾਰੇ, ਕਿਉਂਕਿ ਇਹ ਚਾਰੇ ਦਵਾਈਆਂ ਕਿਸਾਨ ਭਰਾ ਕਰਦੇ ਆ। ਕੋਈ ਇਕੱਲਾ NPK ਕਰ ਲੈਂਦਾ, ਕੋਈ ਸੁੰਡੀ ਵਾਸਤੇ, ਤੇਲੇ ਵਾਸਤੇ ਤੇ ਉੱਲੀ ਰੋਗਾਂ ਵਾਸਤੇ ਜਿਹੜੀਆਂ ਦਵਾਈਆਂ ਕਿਸਾਨ ਭਰਾ ਕਰਦੇ ਆ। ਮੈਂ ਮੇਰੇ ਕਿਸਾਨ ਭਰਾਵਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੇ ਬਾਹਲੇ ਸਸਤੀਆਂ ਦਵਾਈਆਂ ਦਾ ਤੁਹਾਨੂੰ ਲਾਲਚ ਦਿੰਦੇ ਆ, ਕਦੇ ਕਿਸੇ ਤੋਂ ਵੀਡੀਓ ਬਣਵਾਉਂਦੇ ਆ, ਕਦੇ ਕਿਸੇ ਤੋਂ ਵੀਡੀਓ ਬਣਵਾਉਂਦੇ ਆ, ਐਸੇ ਜਿਹੇ ਬੰਦਿਆਂ ਦੇ ਪਿੱਛੇ ਤੁਸੀਂ ਕਦੇ ਭੁੱਲ ਕੇ ਵੀ ਨਾ ਲੱਗਿਓ, ਤੁਹਾਡੀ ਫਸਲ ਦਾ ਨੁਕਸਾਨ ਕਰਨਗੇ, ਕਿਉਂਕਿ ਉਹਨਾਂ ਨੇ ਕਹਿਣਾ ਕੁਛ ਹੋਰ ਹੁੰਦਾ, ਕਰਨਾ ਕੁਛ ਹੋਰ ਹੁੰਦਾ। ਆਪਦੇ ਏਰੀਏ ਦੇ ਵਿੱਚ ਵਧੀਆ ਵਿਸ਼ਵਾਸ ਪਾਤਰ ਬੰਦੇ ਤੋਂ ਦਵਾਈ ਲਓ, ਜਿਹੜਾ ਤੁਹਾਨੂੰ ਟਾਈਮ 'ਤੇ DAP, time 'ਤੇ ਜਿਹੜਾ ਤੁਹਾਨੂੰ ਯੂਰੀਆ ਦਿੰਦਾ। ਉਹ ਤੁਹਾਨੂੰ ਕਦੇ ਮਾੜੀ ਕੰਪਨੀ ਦੀ ਮਾੜੀ ਦਵਾਈ ਵੀ ਨਹੀਂ ਦਿੰਦਾ ਹੈਗਾ। ਜੇ ਰੱਬ ਨਾ ਕਰੇ ਮੌਸਮ ਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਮੋਟੀ ਉੱਨੀ ਇੱਕੀ ਹੁੰਦੀ ਹੈ, ਤਾਂ ਉਹ ਤੁਹਾਡੇ ਨਾਲ ਖੜੂਗਾ, ਉਹਦੇ ਨਾਲ ਕੰਪਨੀ ਖੜ੍ਹੀ ਹੋਊਗੀ। ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਆਪਦੇ ਏਰੀਏ ਦੇ ਆਪਦੇ ਵਧੀਆ ਜਾਣ ਪਛਾਣ ਵਾਲੇ ਬੰਦੇ ਤੋਂ ਦਵਾਈ ਲਓ, ਐਵੇਂ ਕਿਸੇ ਬਾਹਲੇ ਸਸਤੇ ਬੰਦੇ ਦੇ ਪਿੱਛੇ ਤੁਸੀਂ ਨਾ ਲੱਗਿਓ, ਉਹ ਤੁਹਾਨੂੰ ਲਾਲਚ ਵੀ ਕਾਫੀ ਦੇਣਗੇ। ਤੇ ਹੁਣ ਕਿਸਾਨ ਭਰਾ, ਮੈਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਵੀ ਸਪਰੇਹਾਂ ਕਰਨਗੇ, ਕਿਉਂਕਿ ਕਿਸਾਨ ਇੱਥੇ ਆ ਕੇ ਉੱਲੀ ਤੋਂ ਵੀ ਘਬਰਾਉਂਦਾ ਵੀ ਸਾਡੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉੱਲੀ ਨੁਕਸਾਨ ਨਾ ਕਰ ਜੇ, ਕਿਉਂਕਿ ਸਾਡੀ ਫਸਲ ਦਾ ਅੱਧਾ ਸਮਾਂ ਬਿਤਾ ਚੁੱਕੇ ਸੀ, ਖਰਚਾ ਫਸਲ ਦੇ ਵਿੱਚ ਕਰ ਚੁੱਕੇ, ਹੁਣ ਥੋੜ੍ਹਾ ਖਰਚਾ ਬਾਕੀ ਹੈ। ਗੋਭ ਦੀ ਸੁੰਡੀ ਤੋਂ ਵੀ ਡਰਦਾ ਕਿਸਾਨ ਦੀ ਜੇ ਖੇਤ ਦੇ ਵਿੱਚ ਇੱਕ ਮੁੰਜਰ, ਇੱਕ ਸ਼ਾਖਾ ਵੀ ਕੱਟੀ ਗਈ ਨਾ, ਕਿਸਾਨ ਨੂੰ ਡਰ ਹੁੰਦਾ। ਹੁਣ ਇੱਥੇ ਵੱਡੇ ਵਿਦਵਾਨ ਬੈਠੇ ਆ, ਕਹਿੰਦੇ ਜੇ ਤੁਹਾਡੇ 100 ਮੁੰਜਰ ਨੂੰ ਵੀ ਸੁੰਡੀ ਪੈ ਗਈ, ਕੋਈ ਨੁਕਸਾਨ ਨਹੀਂ, 100 ਬੱਲੀ ਘੱਟ ਗਈ, ਕੀ ਹੁੰਦਾ? ਕਿਸਾਨ ਨੂੰ ਪੁੱਛ ਕੇ ਦੇਖੋ, ਉਹ ਇੱਕ ਦਾਣਾ ਤੱਕ ਨਹੀਂ ਜਰਦਾ। ਜੇ ਤੁਰੀ ਜਾਂਦੀ ਮਸ਼ੀਨ ਨਾ ਸਾਰੇ ਏਕੜ ਦੇ ਵਿੱਚ 1 ਕਿੱਲੋ ਜੀਰੀ ਖਿੰਡਿਆ ਦੇਣਾ, ਕਿਸਾਨ ਮਸ਼ੀਨ ਵਾਲੇ ਦਾ ਗਲ ਫੜਨ ਤੱਕ ਜਾਂਦਾ, ਕਿਉਂਕਿ ਉਹਨੇ ਸੱਪਾਂ ਦਾ ਸਿਰ ਲਦੜਿਆ ਹੁੰਦਾ, ਦਿਨ ਰਾਤ ਜਿਹੜੀ ਮਿਹਨਤ ਕੀਤੀ ਹੁੰਦੀ ਹੈ। ਵੀਡੀਓ ਬਣਾਉਣ ਲੱਗੇ, ਥੋੜ੍ਹੇ ਬੋਲਣ ਲੱਗੇ, ਸੰਗ ਸ਼ਰਮ ਮੰਨਿਆ ਕਰੋ। ਇਹ ਗੱਲਾਂ ਕਹਿੰਦੇ ਤੁਸੀਂ ਸੋਹਣੇ ਨਹੀਂ ਲੱਗਦੇ। ਵੀ ਮੈਂ ਕਹਿੰਦਾ ਉਹ ਬੰਦੇ ਕਹਿੰਦੇ ਜਿਨ੍ਹਾਂ ਨੇ ਕਦੇ ਖੇਤੀ ਨਹੀਂ ਕਰੀ ਹੁੰਦੀ, ਨਾ ਤਾਂ ਤੁਹਾਡੇ ਪੱਤਾ ਲਪੇਟ ਆ ਗਈ ਤਾਂ ਵੀ ਨੁਕਸਾਨ ਨਹੀਂ। ਮੈਂ ਕਹਿੰਦਾ ਜ਼ਿਮੀਂਦਾਰ ਪੰਜ ਪੈਸਿਆਂ ਦਾ ਨੁਕਸਾਨ ਨਹੀਂ ਝੱਲਦਾ। ਜ਼ਿਮੀਂਦਾਰ ਜੇ ਪੱਤਾ ਵੀ ਲਾਲ ਹੁੰਦਾ ਨਾ ਫਸਲ ਦਾ, ਉਹਦੀ ਵੀ ਟੈਨਸ਼ਨ ਲੈਂਦਾ ਯਾਰ ਵੀ ਮੇਰੀ ਫਸਲ ਖਰਾਬ ਨਾ ਹੋ ਜੇ। ਇਹੋ ਜਿਹੇ ਬੰਦਿਆਂ ਦੇ ਪਿੱਛੇ ਨਾ ਲੱਗੋ, ਆਪਦੇ ਖੇਤ ਵਿੱਚ ਦੇਖੋ। ਹੁਣ ਤੁਸੀਂ ਕਰਨਾ ਕੀ ਹੈ, fungicide ਦੇ ਵਿੱਚ ਐਜ਼ੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ, ਜਿਹਨੂੰ ਕਸੂੜੀਆ ਕਹਿੰਦੇ ਆਪਾਂ, 1 ਲੀਟਰ 4 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਥਾਇਆਫਲੂਜਾਮੇਟ ਪਲਸਰ ਵਾਲਾ ਟੈਕਨੀਕਲ ਆਉਂਦਾ, 1 ਲੀਟਰ 6 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਹੈਗਜ਼ਾ 5% ਆਉਂਦੀ ਹੈ ਜਾਂ ਵੈਲਡਾ 3% ਆਉਂਦੀ ਹੈ। ਇਹਨੂੰ ਤੁਸੀਂ ਦੋਨਾਂ ਨੂੰ ਮਿਕਸ ਕਰਕੇ 2 ਲੀਟਰ ਤੁਸੀਂ 3 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਕਹਿਣ ਦਾ ਭਾਵ ਵੀ ਵੈਲਡਾ ਵੀ 3 ਕਿੱਲਿਆਂ 'ਤੇ ਜਾਂਦੀ ਹੈ ਤੇ ਹੈਗਜ਼ਾ ਵੀ 3 ਕਿੱਲਿਆਂ 'ਤੇ ਜਾਂਦੀ ਹੈ। ਇੱਕ 75% ਹੈਗਜ਼ਾ ਆਉਂਦੀ ਹੈ, ਉਹਦੀ ਡੋਜ਼ 100 ਗ੍ਰਾਮ ਦੀ 3 ਕਿੱਲਿਆਂ ਦੀ ਡੋਜ਼ ਹੁੰਦੀ ਹੈ। ਤੇ ਹੋਰ ਵੀ ਕਾਫੀ fungicide ਹੈ, ਜਿਵੇਂ ਕੱਲੀ ਟੈਬੂਕੋਨਾਜ਼ੋਲ ਆਉਂਦੀ ਹੈ, 1 ਲੀਟਰ 4 ਕਿੱਲਿਆਂ ਦੇ ਵਿੱਚ ਹੁੰਦਾ।
ਅਤੇ ਉਹਦੇ ਕਿਉਂਕਿ ਆਪਾਂ ਉੱਲੀ ਤੋਂ ਦਵਾਈ ਇਸ ਲਈ ਕਰਦੇ ਹਾਂ, ਜਦੋਂ ਆਪਾਂ ਦਵਾਈ ਕਰੀ ਉੱਲੀ ਨੂੰ ਪਾੜ ਦਿੰਦੀ ਹੈ, ਉੱਲੀ ਕੰਟਰੋਲ ਹੋ ਜਾਂਦੀ ਹੈ। ਪਾਣੀ ਜਿਹੜਾ ਸੁਕਾ ਸੁਕਾ ਕੇ ਲਾਈ ਚੱਲੋ, ਜ਼ਿਆਦਾ ਪਾਣੀ ਭਰ ਕੇ ਨਾ ਲਾਓ। ਜਦੋਂ ਤੁਹਾਡੀ ਫਸਲ ਗੋਭ 'ਚ ਆ ਗਈ, ਉਦੋਂ ਪਾਣੀ ਵਧੀਆ ਲਾਈ ਚੱਲੋ, ਕਿਉਂਕਿ ਗੋਭ ਸਮੇਂ ਪਾਣੀ ਦੀ ਜ਼ਰੂਰਤ ਹੁੰਦੀ ਹੈ। ਜਿਹੜੀਆਂ ਫਸਲਾਂ ਹਾਲੇ ਗੋਭ ਦੇ ਵਿੱਚ ਨਹੀਂ, ਉਹਨਾਂ ਦੇ ਵਿੱਚ ਹਲਕਾ ਹਲਕਾ ਪਾਣੀ ਲਾਈ ਚੱਲੋ। ਜਿੱਥੇ ਫਸਲ ਗੱਭ ਅਵਸਥਾ 'ਤੇ ਆ ਰਹੀ ਹੈ ਜਾਂ 26 ਜਾਂ 1509 ਨਿਸਾਰਾ ਲੈ ਰਹੀ ਹੈ, ਉੱਥੇ ਤੁਸੀਂ ਪਾਣੀ ਜਿਵੇਂ ਮਰਜ਼ੀ ਲਾ ਲਓ, ਉੱਥੇ ਜਿਹੜੀ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਮਾੜਾ ਮੋਟਾ ਜੇ ਪਾਣੀ ਸੁਕਾ ਕੇ ਲਾਵਾਂਗੇ ਤਾਂ ਦਵਾਈਆਂ ਦੇ ਰਿਜ਼ਲਟ ਜਿਹੜੇ ਆਪਾਂ ਨੂੰ ਵਧੀਆ ਮਿਲਦੇ ਆ। ਸੁੰਡੀ ਦੇ ਵਿੱਚ 1.9 ਵੀ ਤੁਸੀਂ ਕਰ ਸਕਦੇ ਹੋ, ਕੋਰਾਜਨ ਵੀ ਕਰ ਸਕਦੇ ਹੋ, ਫੇਮ ਵੀ ਕਰ ਸਕਦੇ ਹੋ, ਟਕੂਮੀ ਵੀ ਕਰ ਸਕਦੇ ਹੋ। ABC ਕਾਫੀ ਪ੍ਰੋਡਕਟ ਆਉਂਦੇ ਆ, ਜ਼ਿਆਦਾਤਰ ਕਿਸਾਨ ਭਰਾ 1.9 ਹੀ ਵਰਤਦੇ ਆ, ਰਿਜ਼ਲਟ ਵਧੀਆ ਹੁੰਦੇ ਆ ਅਤੇ ਰੇਟ ਜਿਹੜਾ ਇਹਦਾ ਬਹੁਤ ਵਧੀਆ ਹੁੰਦਾ। ਹੁਣ ਇੱਥੇ ਆ ਕੇ ਤੁਸੀਂ, ਕਿਉਂਕਿ ਚੈਸ ਵੀ ਕੋਈ ਹੁਣ ਮਹਿੰਗੀ ਨਹੀਂ ਪੈਂਦੀ, ਉਸ਼ੀਨ ਵੀ ਕੋਈ ਮਹਿੰਗੀ ਨਹੀਂ ਪੈਂਦੀ। ਲਾਲ ਕਟਾਰਾ ਕਰਨ ਦੀ ਬਜਾਏ ਤੁਸੀਂ ਚੈਸ ਪਲੱਸ, ਚੈਸ ਜਾਂ ਉਸ਼ੀਨ ਦੇ ਵਿੱਚ ਜਿਹੜੀ ਮਰਜ਼ੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਚੈਸ ਉਸ਼ੀਨ ਦਾ ਰੇਟ 2500 ਰੁਪਏ ਕਿੱਲੋ ਰਹਿ ਗਿਆ, ਆਮ ਟੈਕਨੀਕਲ ਰਹਿ ਗਏ, ਕਿਉਂਕਿ ਬਾਏ ਨੇਮ ਮਹਿੰਗੀ ਹੈ। ਆਮ ਕੰਪਨੀਆਂ ਦੀ, ਵਧੀਆ ਕੰਪਨੀ ਦੀ ਲਓ ਤੁਸੀਂ ਬਿੱਲ ਦੇ ਉੱਪਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਘਬਰਾਉਣਾ ਨਹੀਂ ਚਾਹੀਦਾ ਵੀ ਯਾਰ ਬਾਏ ਨੇਮ ਹੀ ਲੈਣੀ ਆਪਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਟੈਕਨੀਕਲ ਜਿਹੜਾ ਤੁਸੀਂ ਸੇਮ ਜਿਹੜਾ ਲੈ ਸਕਦੇ ਹੋ। NPK ਪਾਉਣਾ ਜੇ ਵਿੱਚ ਕੋਈ, ਜਿਵੇਂ ਤੁਸੀਂ ਪੋਟਾਸ਼ ਆਉਂਦੇ ਆ ਦੋ, ਇੱਕ JU ਦਾ ਆਉਂਦਾ 180 ਗ੍ਰਾਮ, ਇੱਕ FMC ਦਾ ਲੀਜੈਂਡ ਦਾ 48 ਗ੍ਰਾਮ ਆਉਂਦਾ। ਫਸਲ ਨੂੰ, ਆਪਣੀ ਫਸਲ ਨੂੰ ਸਟ੍ਰੈਸ ਤੋਂ ਬਚਾਉਣ ਦੇ ਲਈ ਹੁੰਦਾ, ਦਾਣੇ ਦੇ ਵਿੱਚ ਵਧੀਆ ਕੁਆਲਿਟੀ ਆਉਣ ਦੇ ਲਈ, ਖੁਰਾਕ ਘੁਮਾਉਣ ਦੇ ਲਈ। ਇਹਨਾਂ ਦੋਨੇ ਪੋਟਾਸ਼ਾਂ ਦੇ ਵਿੱਚੋਂ ਜਿਹੜਾ ਮਰਜ਼ੀ ਪੋਟਾਸ਼ ਤੁਸੀਂ ਸਪਰੇਅ ਦੇ ਵਿੱਚ ਜਿਹੜਾ ਵਰਤ ਸਕਦੇ ਹੋ। ਅਤੇ ਹੁਣ ਇੱਕ ਦੋ ਦਿਨ ਮੈਂ ਹੋ ਗਏ ਵੀਡੀਓ ਦੇਖਦਿਆਂ ਨੂੰ, ਥੱਲੇ ਜਦੋਂ ਉੱਲੀ ਨੇ ਨੁਕਸਾਨ ਕਰਕੇ ਆ, ਪੱਤਿਆਂ ਤੋਂ ਧੱਬੇ ਬਣੇ ਪਏ ਆ ਵਿੱਚ, ਕਹਿੰਦੇ ਇਹ ਤਾਂ ਉੱਲੀ ਨਹੀਂ ਹੈਗੀ, ਇਹ ਤਾਂ ਨੁਕਸਾਨ ਹੀ ਨਹੀਂ ਕਰਦੀ। ਤੁਹਾਨੂੰ ਡਰ ਨਹੀਂ ਲੱਗਦਾ ਹੈਗਾ, ਕਿਸਾਨਾਂ ਨੂੰ ਡਰ ਬੜਾ ਲੱਗਦਾ। ਮੈਂ 8 ਤੋਂ 10 ਕਿਸਾਨਾਂ ਨੂੰ ਹਰ ਰੋਜ਼ ਮਿਲਦਾ। ਕਿਸਾਨ ਆਪਦੀ ਫਸਲ ਦੇ ਉੱਪਰ ਜੇ ਨਾ ਯੂਰੀਆ ਦਾ ਛਿੱਟਾ ਵੀ ਦੇ ਦੇਣਾ, ਯੂਰੀਆ ਦਾ ਛਿੱਟਾ ਦੇਣ ਤੋਂ ਚੌਥੇ ਪੰਜਵੇਂ ਦਿਨ ਜੇ ਪੱਤੇ ਲਾਲ ਹੋ ਜਾਣ, ਕਿਸਾਨ ਫਿਰ ਵੀ ਘਬਰਾਉਣ ਲੱਗ ਜਾਂਦੇ ਯਾਰ ਵੀ ਫਸਲ ਨੂੰ ਕੀ ਹੋ ਗਿਆ। ਕਿਉਂਕਿ ਇਹਨਾਂ ਨੇ ਜਿਨ੍ਹਾਂ ਨੂੰ ਵਿਊ ਲੈਣ ਤੱਕ ਮਤਲਬ ਹੁੰਦਾ, ਉਹਨਾਂ ਨੇ ਕੀ ਕਰਨਾ ਹੁੰਦਾ, ਗੱਲ ਘੁਮਾਉਣੀ ਹੁੰਦੀ, ਜ਼ਿਮੀਂਦਾਰ ਨੂੰ ਭੱਬਲ ਭੂਸੇ ਪਾਉਣਾ ਹੁੰਦਾ ਵੀ ਯਾਰ ਸਾਡੀ ਵੀਡੀਓ ਟਰੈਂਡਿੰਗ ਦੇ ਵਿੱਚ ਕਿਵੇਂ ਆਊਗੀ। ਠੀਕ ਹੈ, ਖੇਤੀ ਹੈ ਇਹ, ਪਹਿਲਾਂ ਆਪਾਂ ਕਾਫੀ ਜ਼ੋਰ ਲਾ ਲਿਆ ਅਤੇ ਹੁਣ ਵੀ ਆਪਾਂ ਜ਼ੋਰ ਲਾਉਣਾ, ਕਿਉਂਕਿ ਕੋਈ ਕਿਸਾਨ ਨਹੀਂ ਚਾਹੁੰਦਾ ਯਾਰ ਵੀ ਮੇਰਾ ਖਰਚਾ ਕਰਿਆ ਵਿਅਰਥ ਜਾਵੇ। ਕਿਸਾਨ ਭਰਾ ਮਹਿੰਗੇ ਮਹਿੰਗੇ ਜ਼ਮੀਨਾਂ ਠੇਕੇ 'ਤੇ ਲੈਂਦੇ ਆ, ਮਹਿੰਗੇ ਮਹਿੰਗੇ fungicide, ਮਹਿੰਗੀਆਂ ਸੁੰਡੀ ਵਾਲੀਆਂ, ਮਹਿੰਗੀ ਤੇਲੇ ਵਾਲੀਆਂ ਕਰਦੇ। ਉਹ ਕਾਹਦੇ ਲਈ ਕਰਦੇ ਆ? ਕਿ ਸਾਡੀ ਫਸਲ ਦਾ ਝਾੜ ਜਿਹੜਾ ਵਧੀਆ ਰਹੇ। ਮੇਰਾ ਕਹਿਣ ਦਾ ਮਤਲਬ ਇਹ ਹੈ, ਐਵੇਂ ਹਰ ਇੱਕ ਦੇ ਪਿੱਛੇ ਨਾ ਲੱਗਿਆ ਕਰੋ, ਆਪਦੀ ਫਸਲ ਦੇ ਹਿਸਾਬ ਦੇ ਨਾਲ ਆਪਦੇ ਵਿੱਚ ਕਰੋ ਪ੍ਰੈਕਟਿਸ।